ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਬਠਿੰਡੇ ਦੇ ਜਮਾਂ ਹੀ ਨਾਲ, ਬਠਿੰਡੇ ਦੀ ਕੱਛ 'ਚ ਭੁੱਚੋ ਬੈਠੇ। ਭੁੱਚੋ ਜਿੱਥੇ ਆਊਟਲੈਟਸ ਕਰਕੇ ਮਸ਼ਹੂਰ ਹੋਇਆ, ਸੜਕ ਦੇ ਉੱਤੇ ਇਹਨੇ ਇੱਕ ਨਵੀਂ ਦਿੱਖ ਨੇ ਪੰਜਾਬ ਦੀ ਜਿਹੜੀ ਖਰੀਦੋ ਫਰੋਖਤ ਤੇ ਚੰਗੇ ਰਹਿਣ ਬਹਿਣ ਨੂੰ ਉਤਸ਼ਾਹਿਤ ਕੀਤਾ। ਅੱਜ ਮੈਂ ਆਇਆ ਭੁੱਚੋ ਸ਼ੂਟਿੰਗ ਰੇਂਜ। ਸ਼ੂਟਿੰਗ ਦਾ ਜਦੋਂ ਨਾਂ ਸੁਣਦੇ ਆ ਬੜਾ ਮਹਿੰਗਾ, ਤੇ ਸ਼ੂਟਿੰਗ ਰੇਂਜ ਲੱਭਣੀ ਬੜੀ ਔਖੀ ਹੈ। ਲੱਭਣੀ ਤੇ ਉਸ ਸਟੈਂਡਰਡ ਦੀ ਲੱਭਣੀ ਜਿਹੜੀ ਵਰਲਡ ਕਲਾਸ ਕਹਿੰਦੇ ਕਿ ਵਿਸ਼ਵ ਪੱਧਰੀ ਸ਼ੂਟਿੰਗ ਰੇਂਜ ਹੈ ਜਿਹੜੀ, ਉਹ ਲੱਭਣੀ ਪੰਜਾਬ 'ਚ ਅੱਜ ਵੀ ਔਖੀ ਹੈ। ਬੇਸ਼ੱਕ ਮੈਡਲਸ ਆ ਰਹੇ ਨੇ, ਪੰਜਾਬੀ ਆਪਦੇ ਖੂਨ ਦੇ ਵਿੱਚ ਨਿਸ਼ਾਨਾ ਲਾਉਣਾ ਤੇ ਕਹਿ ਸਕਦੇ ਹਾਂ ਕਿ ਯੋਧਿਆਂ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਡੀ ਮਿੱਟੀ 'ਚ ਹੈਗੀਆਂ। ਸੋ ਭਾਈ ਗੁਰਜਿੰਦਰ ਸਿੰਘ ਸਿੱਧੂ ਜੀ ਸਾਡੇ ਨਾਲ ਅੱਜ ਮਹਿਮਾਨ ਹੋਣਗੇ, ਜਿਨ੍ਹਾਂ ਨੇ ਬੜੇ ਸ਼ੌਕ ਨਾਲ ਤੇ ਬੜੀ ਸ਼ਾਨਦਾਰ ਸ਼ੂਟਿੰਗ ਰੇਂਜ ਬਣਾਈ ਹੈ। ਮੈਂ ਇੱਕੋ ਹੀ ਸ਼ਬਦ ਨਾਲ ਇਸ ਗੱਲ ਨੂੰ ਅੱਗੇ ਵਧਾਊਂਗਾ ਕਿ ਲੱਗਦਾ ਹੀ ਨਹੀਂ ਕਿ ਭੁੱਚੋ ਬੈਠੀ ਹੈ। ਸੋ ਸਭ ਤੋਂ ਪਹਿਲਾਂ ਕਰਦੇ ਸਿੱਧੂ ਸਾਹਿਬ ਦਾ ਸਵਾਗਤ, ਫਿਰ ਜਾਣਦੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਤੇ ਤੁਹਾਡੇ ਚੈਨਲ ਦੇ ਥਰੂ ਅਸੀਂ ਹੋਰ ਸ਼ੂਟਰਾਂ ਨੂੰ ਪਤਾ ਲੱਗੂਗਾ, ਤੇ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਮਿਹਰਬਾਨੀ। ਸਭ ਤੋਂ ਪਹਿਲਾ ਸਵਾਲ ਇਹੀ ਹੋਣਾ ਹੈ, ਬੁਨਿਆਦ ਕਿਵੇਂ ਰੱਖੀ ਸ਼ੂਟਿੰਗ ਰੇਂਜ ਦੀ, ਕਿਉਂਕਿ ਹਰ ਬੰਦਾ ਇਸ ਐਂਗਲ ਬਾਰੇ ਸੋਚਦਾ ਨਹੀਂ, ਜਦੋਂ ਸੋਚਦਾ ਤਾਂ ਭੁੱਚੋ ਵਰਗੀ ਥਾਂ ਨੂੰ ਨਹੀਂ ਸ਼ਾਇਦ ਚੁਣਦਾ, ਕਿਉਂਕਿ ਐਡਾ ਵੱਡਾ ਜ਼ਮੀਨ ਇਹ ਤੇ ਸਮਾਨ, ਸਾਜੋ ਸਮਾਨ, ਤਾਂ ਕਿਵੇਂ ਚੋਣ ਹੋਈ ਭੁੱਚੋ ਦੀ ਤੇ ਸ਼ੂਟਿੰਗ ਰੇਂਜ ਦੀ?
ਹੂੰ ਠੀਕ ਹੈ, ਠੀਕ ਹੈ। ਦੇਖੋ ਜੀ, ਇਹਦੇ 'ਚ ਸਾਰੇ ਕੁਐਸਚਨ ਪੁੱਛਦੇ ਆ ਤੇ ਕਈਆਂ ਦੇ ਮਨ ਦੇ ਵਿੱਚ ਰਹਿ ਜਾਂਦਾ ਕਿ ਭੁੱਚੋ ਹੀ ਕਿਉਂ?
ਹਾਂਜੀ।
ਪਹਿਲਾਂ ਭੁੱਚੋ ਤਾਂ ਤਾਂ ਕਿਉਂਕਿ ਸਾਡੇ ਕੋਲ ਜ਼ਮੀਨ ਇੱਥੇ ਸੀ, ਅਸੀਂ ਅਸੀਂ ਪਿੰਡ ਨੂੰ ਬਿਲੋਂਗ ਕਰਦੇ ਹਾਂ।
ਹਾਂਜੀ
ਤੇ ਆਈਡੀਆ ਕਿਉਂ? ਪਹਿਲਾਂ ਆਪਣੇ ਪੰਜਾਬ ਦੇ ਵਿੱਚ ਨਾ, ਪੰਜਾਬੀਆਂ ਦੇ ਵਿੱਚ ਬਲੱਡ ਦੇ ਵਿੱਚ ਸ਼ੂਟਿੰਗ ਆ, ਪੰਜਾਬੀਆਂ ਦੇ ਵਿੱਚ ਇਨਕਲੂਡਸ ਆਲ, ਮਤਲਬ ਤੁਸੀਂ ਹਿੰਦੂ ਕਹਿ ਲਓ, ਕੋਈ ਵੀ ਕਹਿ ਲਓ, ਸਿੱਖ ਕਹਿ ਲਓ, ਸਾਰੇ ਪੰਜਾਬੀਆਂ ਦੇ ਵਿੱਚ। ਸੈਕਿੰਡ, ਮੇਰੇ ਤਾਇਆ ਜੀ ਨੇ ਉੱਨੀ ਸੌ ਬਰਾਸੀ, ਮੇਰੇ ਤਾਇਆ ਜੀ ਐਂਡ ਫਾਦਰ ਸਾਹਿਬ ਨੇ ਇੱਥੇ ਕਲੱਬ ਬਣਾਇਆ ਸੀ ਬੀੜ ਤਲਾਅ 'ਚ, ਪਹਿਲਾ ਕਲੱਬ, ਤੇ ਉਹਦੇ ਵਿੱਚ ਉਹ ਵੀ ਨੈਸ਼ਨਲ ਸ਼ੂਟਰ ਸੀਗੇ, ਚੰਗੇ ਸੀ ਉਹ।
ਜੀ, ਜੀ ਜੀ।
ਤਾਂ ਸਾਨੂੰ ਤਾਂ ਸ਼ੂਟਿੰਗ ਤਾਂ ਬਚਪਨ ਤੋਂ ਜਿਹੜੇ ਚੀਜ਼ ਅਗਲਾ ਸਿੱਖਦਾ ਰਹਿੰਦਾ ਤੇ ਉਹੀ ਆ। ਤੇ ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ, ਮੈਂ ਆਪ ਨੈਸ਼ਨਲ ਸ਼ੂਟਰ ਹਾਂ, ਮੇਰਾ ਨੈਫਿਊ ਉਹ ਵੀ ਸ਼ੂਟਰ ਆ, ਸਾਡੇ ਸਾਰੇ ਪਰਿਵਾਰ ਦੇ ਵਿੱਚ ਘੱਟੋ ਘੱਟ ਪੰਜ ਸੱਤ ਬੱਚੇ ਆ ਜਿਹੜੇ ਸ਼ੂਟਿੰਗ ਹੀ ਕਰਦੇ ਆ।
ਜੀ।
ਤੇ ਜਿਵੇਂ ਇੰਡੀਆ ਟੀਮ ਵਾਸਤੇ ਖੇਡ ਰਹੇ ਆ, ਕੋਈ ਇੰਡੀਆ ਉਹਦੇ ਵਾਸਤੇ ਜਿਹੜਾ ਇੱਕ ਨਵਾਂ ਚੱਲ ਰਿਹਾ ਉਹਨਾਂ ਦਾ ਖੇਲੋ ਇੰਡੀਆ, ਖੇਲੋ ਇੰਡੀਆ, ਉਹਦੇ ਵਿੱਚ ਬੱਚੇ ਤਾਂ ਉਹ ਤਾਂ ਸਾਡੇ ਤਾਂ ਸਾਨੂੰ ਕੁਛ ਜੇ ਗੇਮ ਸਪੋਰਟਸ ਅਸੀਂ ਸੋਚਦੇ ਹਾਂ ਤਾਂ ਸਾਡੇ ਵਾਸਤੇ ਸ਼ੂਟਿੰਗ ਹੀ ਆ।
ਜਾਣੀ ਚੱਲ ਰਿਹਾ ਸਾਰਾ ਕੁਝ ਜੀ,
ਤੇ ਉਹ ਆਈਡੀਆ ਸੀਗਾ ਤੇ ਸਾਡੇ ਕੋਲ ਜ਼ਮੀਨ ਸੀ, ਉਹਦੇ ਕਰਕੇ ਸਾਰਾ ਅਸੀਂ ਭੁੱਚੋ 'ਚ ਹੀ ਕਰ ਲਿਆ।
ਅੱਛਾ, ਜਦੋਂ ਤੁਸੀਂ ਚੁਣ ਲਿਆ ਵੀ ਆਪਾਂ ਸ਼ੂਟਿੰਗ ਰੇਂਜ ਬਣਾਉਣੀ ਹੈ, ਫਿਰ ਪਹਿਲਾ ਸਟੈਪ ਹੁੰਦਾ ਵੀ ਵੱਖਰੀ ਬਣਾਈਏ ਲੋਕਾਂ ਨੂੰ ਅਟਰੈਕਟ ਕਰਨ ਵਾਸਤੇ। ਇਹਦੀ ਚੋਣ ਲਈ ਕਿੱਥੇ ਕਿੱਥੇ ਵਿਜ਼ਿਟ ਕੀਤਾ, ਕਿਵੇਂ ਇਹਦਾ ਡਿਜ਼ਾਈਨ ਬਣਾਇਆ?
ਇਹਦਾ ਜੀ ਦੇਖੋ, ਟੈਕਨੀਕਲੀ ਗੱਲ ਕਿ ਜਿੰਨੀਆਂ ਵੀ ਇਹਦੇ ਮਸ਼ੀਨਾਂ, ਜਾਂ ਇਹਦਾ ਸਿਸਟਮ ਆ, ਉਹ ਸਾਰਾ ਇਟਾਲੀਅਨ ਆ।
ਹੂੰ ਹੂੰ ਜੀ ਜੀ
ਆਪਣੇ ਇੰਡੀਆ ਦੇ ਵਿੱਚੋਂ ਇੱਥੇ ਬਣਦੀਆਂ ਵੀ ਨਹੀਂ। ਅਤੇ ਇਹ ਇਹ ਕੁਛ ਚਾਰ ਪੰਜ ਕੰਪਨੀ ਹੈ ਜਿਨ੍ਹਾਂ ਦੀ ਮਸ਼ੀਨਾਂ। ਇਹ ਜਿਹੜੀ ਆਪਣੀ ਸ਼ੂਟਿੰਗ ਰੇਂਜ ਆ ਜੀ, ਇਹ ਸਟੈਂਡਰਡਸ ਆਫ ਓਲੰਪਿਕਸ ਦੇ ਸੈੱਟ ਆ। ਭਾਵੇਂ ਤੁਸੀਂ ਇੱਥੇ ਕੱਲ੍ਹ ਨੂੰ ਓਲੰਪਿਕਸ ਵੀ ਕਰਾ ਸਕਦੇ ਹੋ, ਕਿਉਂਕਿ ਉਹਨਾਂ ਦੀ ਮਸ਼ੀਨਾਂ, ਉਹਨਾਂ ਦੇ ਪ੍ਰੋਗਰਾਮ ਆ, ਉਹਨਾਂ ਦੇ ਸਿਸਟਮ ਨਾਲ ਚੱਲਦੀ ਆ।
ਜੀ ਜੀ
ਅਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਡਾ ਨਾ ਇੱਕ ਆਊਟਲੈਟ ਵੀ ਹੈ ਜੀ, ਫੈਕਟਰੀ ਆਊਟਲੈਟ ਅਸੀਂ ਪਹਿਲਾਂ ਬਣਾਇਆ ਸੀ ਹਿੰਦੁਸਤਾਨ 'ਚ, ਉਹ ਵੀ ਬੜਾ ਸੋਹਣਾ ਬਣਾਇਆ ਸੀ।
ਹਾਂਜੀ ਹਾਂਜੀ ਹਾਂਜੀ
ਆਈਡੀਆ ਸਾਡੇ ਕੋਲ ਸੀਗਾ ਹੀ। ਅਸੀਂ ਜਿਹੜੀ ਵੀ ਚੀਜ਼ ਸੋਚਦੇ ਹੁੰਦੇ ਕਿ ਬੈਸਟ ਕਰੋ। ਦੇਖੋ, ਇਹ ਜੇ ਆਪਾਂ ਪਿੰਡਾਂ ਦੇ ਵਿੱਚ ਲੈ ਕੇ ਕਿਸੇ ਨੂੰ ਆਉਣਾ ਨਾ, ਜੇ ਚੀਜ਼ ਬੈਸਟ ਹੋਊਗੀ, ਨਾ ਦੇਖੀ ਹੋਵੇ, ਉਹ ਤਾਂ ਆਉਣਗੇ ਲੋਕ ਇੰਨੀ ਦੂਰ। ਨਹੀਂ ਤਾਂ ਅੱਜ ਦੀ ਘੜੀ ਬਠਿੰਡੇ ਵਾਲੇ ਪਾਸੇ ਆਪਾਂ ਕਹਿ ਦਈਏ ਨਾ ਕਿ ਜਾ ਕੇ ਆਉਣਾ ਚੰਡੀਗੜ੍ਹੋਂ, ਅਗਲਾ ਕਹਿੰਦਾ ਯਾਰ ਚੱਲ ਠੀਕ ਹੈ। ਵਿਆਹ ਸ਼ਾਦੀ 'ਤੇ ਵੀ ਅਗਲੇ ਇੱਕ ਫੰਕਸ਼ਨ ਅਟੈਂਡ ਕਰਦਾ। ਅਤੇ ਉਹਦੇ 'ਚ ਜੇ ਕੁਆਲਿਟੀ ਦਓਗੇ, ਬੈਸਟ ਚੀਜ਼ ਕਰਨੀ ਆ। ਸਾਡਾ ਬੜਾ ਸਾਨੂੰ ਇਹ ਇੰਡੀਆ ਦੇ ਵਿੱਚ ਸਿਰਫ ਪੰਜ ਰੇਂਜਾਂ ਹੀ ਆ ਜੀ, ਪੰਜ ਤੋਂ ਛੇ ਹੋਣਗੀਆਂ, ਚਾਰ ਕੁ ਸਰਕਾਰ ਸਰਕਾਰੀ ਆ, ਇੱਕ ਅੱਧੀ ਪ੍ਰਾਈਵੇਟ ਆ। ਪਰ ਉਹਨਾਂ ਦਾ ਕੀ ਸੀ, ਉਹ ਅੱਗੇ ਨਾ ਸ਼ੂਟਿੰਗ ਦੇ ਅੱਗੇ ਵੈਲ ਮੇਨਟੇਨ ਗਰਾਸ ਨਹੀਂ ਹੁੰਦਾ। ਅਸੀਂ ਵੈਲ ਮੇਨਟੇਨ ਗਰਾਸ ਰੱਖਿਆ ਵਾ, ਗੋਲਫ ਕੋਰਸ ਬਣਾਇਆ ਵਾ, ਕਿਉਂਕਿ ਸਾਨੂੰ ਸ਼ੌਂਕ ਹੈ ਇਹ ਚੀਜ਼ ਦਾ ਕਿ ਜਦੋਂ ਆਪਾਂ ਕ ਦਿਖਾਈਏ ਚੀਜ਼ ਦੁਨੀਆ ਨੂੰ ਕਿ ਪੰਜਾਬ ਦੇ ਵਿੱਚ ਵੀ ਇਹੋ ਜਿਹੀ ਰੇਂਜ ਬਣ ਸਕਦੀ ਆ ਜਿਹੜੀ ਸਾਰੀ ਦੁਨੀਆ ਤੋਂ ਬੈਸਟ ਆ। ਇਹ ਜਿਹੜੇ ਮਸ਼ੀਨ ਲਾਉਣ ਆਏ ਸੀ, ਜਿਹੜੇ ਕੋਚਿਸ ਆਏ ਸੀ ਇਟਲੀ ਤੋਂ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਜੀ ਕਿ this is one of the best range. ਇਹਨਾਂ ਨੇ ਕਈ ਰੇਂਜਾਂ ਵਿਜ਼ਿਟ ਕੀਤੀਆਂ, ਉਹਦਾ ਬਣਾਈਆਂ ਸੀ।
ਤੇ ਬਣਾਈਆਂ ਵੀ ਹੈ।
ਉਹਦਾ ਕਾਰਨ ਕੀ ਸੀ? ਮੈਂ ਕਾਫੀ ਦੇਰ ਬਾਅਦ ਪੁੱਛਿਆ ਉਹਨਾਂ ਨੂੰ, ਸ਼ਾਮ ਨੂੰ ਕੁਐਸਚਨ ਪੁੱਛਿਆ। ਮੈਂ ਕਿਹਾ ਜੀ ਸਰ, ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਤੁਹਾਨੂੰ ਇਹਦੇ ਕੀ ਚੰਗਾ ਲੱਗਿਆ? ਕਹਿੰਦੇ ਜੀ it's a golf course. ਜਿਵੇਂ ਗੋਲਫ ਕੋਰਸ ਸੋਹਣੇ ਹੁੰਦੇ, ਤੁਸੀਂ ਸ਼ੂਟਿੰਗ ਰੇਂਜ ਇੰਨੀ ਸੋਹਣੀ ਬਣਾਤੀ ਕਿ ਨਾਰਮਲੀ ਕੀ ਹੈ, ਸ਼ੂਟਿੰਗ ਦੇ ਅੱਗੇ ਜਿਹੜਾ ਕਲੇ ਸਾਡਾ ਜਾ ਕੇ ਗਿਰਦਾ, ਉਹ ਜੰਗਲ 'ਚ ਗਿਰਦਾ ਉਹ, ਕਿਉਂਕਿ ਉਹ ਕੋਈ ਜਾਂਦਾ ਹੀ ਨਹੀਂ ਉੱਥੇ। ਅਸੀਂ ਉਹ ਜੰਗਲ ਰੱਖਿਆ ਹੀ ਨਹੀਂ। ਅਸੀਂ ਕੀ ਕੀਤਾ ਵਾ, ਸਾਰਾ ਵੈਲ, ਤੁਸੀਂ ਦੇਖੋਗੇ, ਤੁਸੀਂ ਗੇੜਾ ਮਾਰਾਂਗੇ ਆਪਾਂ, ਵੈਲ ਕੱਟ ਗਰਾਸ, ਉਹ ਸਾਰਿਆਂ ਨੂੰ ਚੰਗਾ ਲੱਗਦਾ, greenery, more of the greenery.
ਹੂੰ ਅ- ਅੱਛਾ, ਅ, ਕਿੰਨੇ ਥਾਂ 'ਚ ਬਣੀ ਵੀ ਹੈ ਤੇ ਇਹ ਇਹਦੀ ਹੋਰ ਕੀ ਖਾਸੀਅਤ ਹੈ ਜਿਹੜੀਆਂ ਦੂਜੀਆਂ ਰੇਂਜਸ ਨਾਲੋਂ?
ਸਹੀ ਆਈਡੀਆ ਸੀ ਇਹ ਜੀ। ਇਹ ਜੀ ਪੱਚੀ ਕਿੱਲਿਆਂ 'ਚ ਬਣੀ ਹੈ ਇਹ।
ਹੂੰ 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 ਹੂੰ
ਇਹ ਥ੍ਰੀ ਰੇਂਜਸ ਆ। ਇਹ ਐਜ਼ ਪਰ ਆਪਾਂ ਨੈਸ਼ਨਲਸ ਵੀ ਕਰਾ ਸਕਦੇ ਹਾਂ, ਸਾਡੇ ਕੋਲ ਆਲਰੇਡੀ ਸਟੇਟ ਹੋ ਗਿਆ।
ਸਕੀਟ ਸਕੀਟ ਸ਼ੂਟਿੰਗ।
ਇਹ ਤਿੰਨ ਰੇਂਜਸ ਆ, ਇਹ ਸਕੀਟ ਵੀ ਇਹਦੇ 'ਚ, ਟਰੈਪ ਵੀ ਆ ਤੇ ਡਬਲ ਟਰੈਪ ਵੀ ਆ। They are ਥ੍ਰੀ ਗੇਮਸ ਤੇ ਥ੍ਰੀ ਰੇਂਜਸ ਆ, ਇਕਵੰਜਾ ਮਸ਼ੀਨਸ ਲੱਗੀਆਂ ਹੋਈਆਂ।
ਜੀ ਜੀ
ਤੇ ਇਹਦੇ 'ਚ ਅਸੀਂ ਪੰਜਾਬ ਸਟੇਟ ਵੀ ਕਰਾ ਲਿਆ, ਇੰਡੀਅਨ ਓਪਨ ਵੀ ਹੋ ਗਏ ਤੇ ਇਹਦੇ 'ਚ ਨੈਸ਼ਨਲ ਵੀ ਕਰਾ ਸਕਦੇ ਹਾਂ as per standard, because three ranges ਚਾਹੀਦੀਆਂ ਉਹਦੇ ਹੋ ਸਕਦਾ। ਈਵਨ ਇਹਦੇ ਉੱਤੇ ਆਪਣਾ ਵਰਲਡ ਚੈਂਪੀਅਨਸ਼ਿਪ ਵੀ ਹੋ ਸਕਦੀ ਆ, ਕਿਉਂਕਿ ਉਹਦੇ 'ਚ ਵੀ minimum criteria is of three ranges.
ਹੂੰ ਹੂੰ
ਤਾਂ ਕਰਕੇ ਇਹਦੇ 'ਚ ਸਭ ਕੁਛ ਹੈਗਾ। ਹਾਂ, ਇਹਦੇ ਜਿਹੜਾ ਤੁਸੀਂ ਪੁੱਛਿਆ ਵੱਖਰੀਆਂ ਬਾਕੀਆਂ ਤੋਂ ਕੀ ਵੱਖਰਾ, ਇਹਦੇ 'ਚ ਇਹ ਵੱਖਰਾ ਹੈਗਾ, ਇਹ ਸਾਡੇ ਕੋਲ ਇੱਕ ਅਮੈਰੀਕਨ ਸਪੋਰਟਿੰਗ ਗੇਮ ਹੈ, ਇੱਕ ਅਮੈਰੀਕਨ ਸਪੋਰਟਿੰਗ ਰੇਂਜ, ਉਹ ਵੀ ਸਾਡੇ ਕੋਲ, ਉਹ ਚੌਥੀ ਆ। ਉਹ ਕਿਤੇ ਵੀ ਹਿੰਦੁਸਤਾਨ 'ਚ ਹੈ ਨਹੀਂ। ਬੇਸਿਕਲੀ ਕੀ ਆ, ਅਮੈਰੀਕਨ ਸਪੋਰਟਿੰਗ ਦੇ ਵਿੱਚ ਆਪਣੇ ਬੱਚੇ ਜਾਂਦੇ ਨਹੀਂ, ਪਾਰਟੀਸਪੇਟ ਨਹੀਂ ਕਰਦੇ। ਉਹ it's like a old game ਜਿਹਦੇ 'ਚ ਪੁਰਾਣੇ ਜ਼ਮਾਨੇ ਸ਼ਿਕਾਰ ਖੇਡਦੇ ਸੀਗੇ ਕਿ ਉਹ ਸ਼ਿਕਾਰ ਵਾਂਗੂ ਮਸ਼ੀਨਾਂ ਪਈਆਂ ਹੁੰਦੀਆਂ, ਉਹ ਜਿਹੜਾ ਕਲੇ ਸਿੱਟਦੇ ਆ, ਉਹ ਕਲੇ ਐਂ ਜਾਂਦੀ ਜਿਵੇਂ ਬਰਡ ਉੱਡਿਆ, ਡੱਕ ਉੱਡਿਆ।
ਹਾਂਜੀ
ਉਹ ਅਮੈਰੀਕਨ ਆ ਉਹ, ਪਰ ਸਿਰਫ ਆਪਣੇ ਕੋਲੇ ਹਿੰਦੁਸਤਾਨ ਦੇ ਵਿੱਚ ਇਕੱਲੀ ਉਹ ਰੇਂਜ ਆਪਣੇ ਕੋਲ ਹੀ ਆ, ਜੇ ਉਹਨੂੰ ਕਹਿੰਦੇ ਆ ਅਮਰੀਕਨ ਸਪੋਰਟਿੰਗ ਮਸ਼ੀਨਸ, ਜੇ ਗੇਮ ਕਹਿ ਲਓ, ਪਰ ਮਤਲਬ ਟੋਟਲ ਫੋਰ ਰੇਂਜਸ ਹੋ ਗਈਆਂ।
ਜਿਹੜੀ ਤੁਹਾਡੇ ਕੋਲ ਹੀ ਹੈ। ਸਦਾ ਗੇਮਸ ਤਾਂ ਹੁੰਦੀਆਂ ਨਹੀਂ ਰਹਿੰਦੀਆਂ।
ਹੂੰ
ਇਹਨੂੰ ਜਦੋਂ ਤੁਸੀਂ ਮੇਨਟੇਨ ਰੱਖਦੇ ਹੋ, ਬਣਾਉਂਦੇ ਹੋ, ਬਣਾ ਕੇ ਰੱਖਦੇ ਹੋ ਕਹਾਣੀ ਸਾਰੀ, ਕੋਈ ਪ੍ਰੈਕਟਿਸ ਕਰਨਾ ਚਾਹੁੰਦਾ ਹੈ, ਤੁਹਾਡੀ ਕੀ ਕਹਾਣੀ ਹੈ, ਐਂਟਰੀ ਗੇਟ ਤੋਂ ਅੰਦਰ ਆਉਣ ਦੀਆਂ ਕੀ ਨਿਯਮ ਹੈ, ਕੀ ਪ੍ਰਣਾਲੀ ਹੈ ਉਸ ਪੱਖ ਨੂੰ ਲੈ ਕੇ?
ਦੇਖੋ ਜੀ, ਇਹ ਜਿਹੜੀ ਗੇਮ ਆ ਨਾ ਜੀ, ਇਹ ਸਭ ਤੋਂ ਮਹਿੰਗੀ ਸ਼ਾਟਗਨ ਦੁਨੀਆ ਦੀ ਗੇਮ ਆ।
ਹੂੰ ਹੂੰ
ਸੈਕਿੰਡ ਨੰਬਰ 'ਤੇ ਹੈਗੀ ਪੋਲੋ, ਕਿਉਂਕਿ ਉਹਦੇ ਚਾਰ ਘੋੜੇ ਰੱਖਣੇ ਆ।
ਹੂੰ ਹੂੰ
ਇਹ ਕਿਉਂ ਮਹਿੰਗੀ ਆ? ਕਿਉਂਕਿ ਇਹਦੇ ਨਾ ਸੌ ਰੁਪਏ ਦਾ ਕਾਰਤੂਸ ਕਾਸਟ ਕਰ ਜਾਂਦਾ। ਅਸੀਂ ਇਹ ਕੁਛ ਇੱਥੋਂ ਇਹਦੇ ਚੋਂ, you are right ਕਿ ਇਹਨੂੰ ਕਿਵੇਂ ਮੇਨਟੇਨ ਕਰ ਰਹੇ ਹਾਂ। ਹਜੇ ਤਾਂ ਆਪਦੇ ਕੋਲੋਂ ਹੀ ਚੱਲੀ ਜਾਂਦਾ, ਫੰਡਡ ਹੋ ਗਿਆ, ਖੁਸ਼ੀ 'ਚ ਕਰੀ ਜਾਂਦੇ ਹਾਂ, ਕਿਉਂਕਿ ਸਾਡੇ ਬੱਚੇ ਪ੍ਰੈਕਟਿਸ ਕਰਦੇ ਆ। ਕੋਈ ਬੰਦਾ ਬਾਹਰੋਂ ਵੀ ਆਉਂਦਾ ਤਾਂ ਉਹ ਇੱਥੇ ਆ ਕੇ ਪ੍ਰੈਕਟਿਸ ਕਰ ਸਕਦਾ। ਐਂਡ ਅਸੀਂ ਸਿਰਫ ਚਾਰਜ ਕਰ ਰਹੇ ਹਾਂ ਜਿਹੜੀ ਐਕਚੁਅਲ ਕਾਸਟ ਆ ਉਹ ਕਲੇ ਦੀ, ਕੱਲੀ ਕਲੇ, ਕੱਲੀ ਕਲੇ ਦੀ, ਹੋਰ ਕੋਈ ਐਂਟਰੀ ਫੀਸ ਨਹੀਂ ਲੈ ਰਹੇ, ਕੋਈ ਕੁਛ ਨਹੀਂ ਲੈ ਰਹੇ।
ਕਲੇ ਜਿਹੜੀ ਟੁੱਟਦੀ ਹੈ।
ਬੇਸਿਕਲੀ ਸਾਡਾ ਇੱਕ ਮੁੱਦਾ ਕਿ ਅਸੀਂ ਇੱਥੋਂ, ਅਸੀਂ ਦੋ ਬ੍ਰਦਰਸ ਆ, ਓਲੰਪੀਅਨ ਬਣਾਉਣਾ, ਭੁੱਚੋ ਰੇਂਜ ਤੋਂ ਓਲੰਪੀਅਨ ਬਣਾਉਣਾ, ਅਤੇ ਉਹਦੇ ਵਿੱਚ ਲੱਗੇ ਹੋਏ ਕਿ ਹੋਵੇ ਆਪਣੇ ਇੱਧਰਲਾ ਕਿ
ਕਿਆ ਬਾਤ ਹੈ। ਤੁਸੀਂ ਇਸ ਐਕਸਪਰਟ ਵੀ ਰੱਖੇ ਹੋਏ, ਕੋਚ ਕਹਿ ਦਿੰਦੇ ਜਿਹਨੂੰ,
ਹਾਂ ਕੋਚ। ਇਹਦੇ 'ਚ ਕੋਚ ਸਾਡੇ ਕੋਲੇ ਹੈਗੇ, ਬਟ ਨਾਰਮਲੀ ਕੀ ਆ, ਜਿਹੜਾ ਬੱਚਾ ਜਦੋਂ ਆਉਂਦਾ ਨਾ, ਉਹ ਆਪਦੇ ਫਾਦਰ ਨਾਲ ਬਾਰਾਂ ਸਾਲ ਤੋਂ ਹੀ ਗੇਮ ਸ਼ੁਰੂ ਹੋ ਜਾਂਦੀ ਆ, ਜਾਂ ਕਿਸੇ ਫਰੈਂਡ ਦੇ ਨਾਲ ਆਊਗਾ। ਉਹਨਾਂ ਕੋਲ ਆਲਰੇਡੀ ਕੋਚ ਹੈਗੇ, ਉਹ ਉਹ ਕਰਕੇ ਆਉਂਦੇ ਆ।
ਉਹ ਸਾਰਾ ਕੁਝ ਕਰਕੇ ਆਉਂਦੇ ਆ,
ਸਾਡੇ ਕੋਲ ਜੇ ਮੰਗਦੇ ਆ ਤੇ ਸਾਡੇ ਕੋਲ ਕੋਚ ਹੈਗੇ, ਔਨ ਬੇਸਿਸ ਆਫ ਜਿਹੜਾ ਵੀ ਰਹਿੰਦੇ, ਸਿੱਧੀ ਗੱਲ ਕਰਾ ਦਿੰਦੇ ਆ, ਉਹ ਫਿਰ ਕੋਚ ਕਰ ਲੈਂਦੇ ਆ।
ਹਾਇਰ ਕਰ ਲੈਂਦੇ
ਅਤੇ ਜੇ ਐਂ ਤਾਂ ਸਾਡੇ ਕੋਲ ਰਸ਼ੀਅਨ ਕੋਚ ਵੀ ਹੈਗੇ ਆ। ਉਹਨੇ ਜਦੋਂ ਵੱਡਾ ਰਸ਼ੀਆ ਸੀ S U S S R, ਉਹਨੇ ਉਦੋਂ ਗੋਲਡ ਮੈਡਲ ਜਿੱਤਿਆ ਵਾ, ਅਤੇ ਉਹ ਸਾਡੇ ਕੋਲ ਸਾਲ 'ਚ ਇੱਕ ਵਾਰ ਜ਼ਰੂਰ ਆਉਂਦਾ, ਮਤਲਬ ਪੰਦਰਾਂ ਕੁ ਦਿਨ ਵਾਸਤੇ। ਅਤੇ ਜਦੋਂ ਇੱਥੋਂ ਤਿੰਨ ਚਾਰ ਬੱਚੇ ਇਕੱਠੇ ਕਰ ਲੈਂਦੇ ਆ, ਅਤੇ ਫੈਮਿਲੀ 'ਚ ਹੋ ਜਾਂਦੇ ਜਾਂ ਕੋਈ ਬਾਹਰੋਂ ਵੀ ਹੋ ਜਾਂਦੇ ਆ, ਅਤੇ ਫਿਰ ਉਹਨਾਂ ਨੂੰ ਆ ਕੇ ਇੱਥੇ ਕੋਚਿੰਗ ਦੇ ਜਾਂਦਾ। ਅਤੇ ਡਿਪੈਂਡਸ ਤੁਹਾਨੂੰ ਇਹ ਸ਼ੂਟਿੰਗ ਦੇ ਵਿੱਚ ਤਾਂ ਤੁਸੀਂ ਆਪ ਬੱਚਾ ਦੱਸੂਗਾ ਕਿ ਮੈਂ ਕਿਹੜੇ ਕੋਚ ਤੋਂ ਲੈਣੀ ਆ, ਕਿਉਂਕਿ ਬਾਹਲੇ ਆਏ ਤਾਂ ਹੈ ਨਹੀਂ ਕਿ ਬਹੁਤ ਜ਼ਿਆਦਾ ਕੋਚਿਸ ਆ, ਸਾਰੇ ਸ਼ੂਟਰ ਹੀ ਕੋਚ ਆ ਟੈਕਨੀਕਲੀ ਤਾਂ।
ਜੀ। ਹੂੰ ਹੂੰ ਜੀ,
ਜਿਹੜਾ ਸ਼ੂਟਰ ਰਿਟਾਇਰ ਹੋ ਗਿਆ ਉਹ ਕੋਚ ਬਣ ਜਾਂਦਾ ਟੈਕਨੀਕਲੀ।
ਕਿਆ ਬਾਤ
ਜਿਵੇਂ ਹੁਣ ਤੁਸੀਂ ਮੈਨੂੰ ਕੁਝ ਪੁੱਛੋਗੇ, ਮੈਂ ਵੀ ਤੁਹਾਨੂੰ ਦੋ ਪੁਆਇੰਟ ਦੱਸ ਦੂੰਗਾ ਕਿ ਐਂ ਕਰ ਲਓ, ਐਂ ਕਰ ਲਓ। ਬਾਕੀ ਤਾਂ ਪ੍ਰੈਕਟਿਸ ਆ, ਤੁਹਾਡੇ ਦਿਮਾਗ 'ਤੇ ਕੰਟਰੋਲ ਚਾਹੀਦਾ। ਗੋਲੀ ਪਾ ਕੇ ਠਾਹ ਕਰਨਾ ਤਾਂ ਤਿੰਨ ਪਰਸੈਂਟ ਆ ਕੰਮ, ninety seven percent is working on yourself, ਧਿਆਨ ਲਾਉਣਾ, ਯੋਗਾ ਟਾਈਪ ਕਰਨਾ। ਕਈ ਤਾਂ ਮੈਨੂੰ ਇੱਥੇ ਆ ਕੇ ਇਹ ਪੁੱਛਦੇ ਆ ਕਿ ਕੀ ਇਹ ਗੋਲੀ ਅਸਲੀ ਵੀ ਆ, ਕਿਉਂਕਿ ਇੰਨੇ ਨਾਰਮਲ ਯੂਜ਼ ਹੋ ਜਾਂਦੇ ਕਿ ਅਗਲੇ ਕਹਿੰਦੇ ਅਸਲੀ ਵੀ ਆ, ਕਿ ਸਿੰਪਲ ਲੱਗ ਜਾਂਦਾ। How do you treat a treat a sport? ਹੁਣ ਸ਼ਾਟ ਜੋ ਉਹ ਕਹੀਏ ਸ਼ੂਟਿੰਗ ਆ, ਅਗਲੇ ਕਹਿੰਦੇ ਬੰਦੂਕਾਂ ਚਲਤੀ ਹੈ, ਪਰ ਜਦੋਂ ਤੁਸੀਂ ਚਲਾਓਗੇ ਤੁਸੀਂ ਕਹਿੰਦੇ ਯਾਰ ਕੁਛ ਵੀ ਹੈ ਨਹੀਂ। ਤਾਂ ਹਾਕੀ ਵੀ ਤਾਂ ਡੇਂਜਰਸ ਹੋ ਸਕਦੀ ਹੈ, ਆਪਣੇ ਬੋ ਐਂਡ ਐਰੋ ਡੇਂਜਰਸ ਹੋ ਸਕਦੀ ਹੈ।
ਜੀ
ਜੇ ਸਪੋਰਟ ਨੂੰ ਸਪੋਰਟ ਵਾਂਗੂ ਲਓ ਤਾਂ it's very easy. ਅਤੇ ਆਪਣੇ ਇੰਡੀਆ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਮੈਡਲਿਸਟ ਸ਼ੂਟਿੰਗ 'ਚ ਆਇਆ ਸੀ, ਇਸ ਸਾਲ ਵੀ ਤਾਂ ਆਏ ਆ, ਇਸ ਸਾਲ ਆਪਣੇ ਤਿੰਨ ਮੈਡਲ ਆਏ ਆ,
ਜੀ ਬਿਲਕੁਲ। ਸਾਡੇ ਇਸ ਏਰੀਏ ਨੇ ਓਲੰਪੀਅਨ ਵੀ ਪੈਦਾ ਕੀਤੀ ਹੈ।
ਓਲੰਪੀਅਨ ਵੀ ਪੈਦਾ ਕੀਤੇ। ਹੁਣ ਮਾਨਵਜੀਤ ਸੰਧੂ ਜੇ ਆਪਣੇ ਇਸੇ ਏਰੀਏ ਦਾ, ਜ਼ੋਰਾਵਰ, ਅਵਨੀਤ ਸਿੱਧੂ, ਠੀਕ ਹੈ।
ਹਾਂਜੀ, ਅਵਨੀਤ ਸਿੱਧੂ ਹੈਗੀ ਹੈ। ਹਾਂਜੀ
ਹਾਂ, ਉਹਨਾਂ 'ਚ ਉਹ ਦੂਜੀ ਸ਼ੂਟਿੰਗ ਵਾਲੇ ਆ, ਪਰ you are right, ਹੈ ਤਾਂ ਇਸੇ ਏਰੀਏ ਦੇ ਨਾ।
ਹਾਂਜੀ ਹਾਂ,
This is the best way. ਮੈਂ ਤਾਂ ਕਹਿੰਦਾ ਹੁੰਦਾ ਜੀ, ਇਹ ਤਾਂ ਬੈਸਟ ਵੇ ਆ, ਮੈਡਲ ਲਿਆਓ ਤੇ ਡੀਐਸਪੀ ਲੱਗ ਜਾਓ।
ਹਾਂਜੀ, ਹੋਰ ਜਦੋਂ ਇਹ ਇੱਕ ਸ਼ੂਟਰ ਬਾਹਰੋਂ ਆਉਂਦੇ ਆ, ਜਿਵੇਂ ਤੁਸੀਂ ਟੂਰਨਾਮੈਂਟਸ ਦੀ ਗੱਲ ਕੀਤੀ, ਗੇਮਸ ਕਰਾਉਂਦੇ ਹੋ, ਜਿਹੜੇ ਬਾਹਰੋਂ ਆਉਂਦੇ ਆ ਸ਼ੂਟਰ, ਉਹਨਾਂ ਲਈ ਹੋਰ ਕੀ ਸੁਵਿਧਾਵਾਂ?
ਉਹਨਾਂ ਦੀ ਜੀ ਦੇਖੋ, ਇਹ ਆਪਣੇ ਤਾਂ ਸਭ ਤੋਂ ਬੈਸਟ ਪਾਰਟ ਆ, ਦਿੱਲੀਓਂ ਟਰਮੀਨਲ ਥ੍ਰੀ ਤੋਂ ਇੱਕ ਫਲਾਈਟ ਚੱਲਦੀ ਆ ਡੇਲੀ ਦੀ।
ਹਾਂਜੀ।
ਦਿੱਲੀਓਂ ਸ਼ੂਟਰ ਵੀ ਆ ਜਾਂਦੇ ਬਠਿੰਡੇ ਐਂਡ ਬੜੇ ਸਸਤਾ ਫੇਅਰ ਆ ਉਹਦਾ, ਦੋ ਢਾਈ ਹਜ਼ਾਰ ਰੁਪਏ ਫੇਅਰ ਆ।
ਹੂੰ।
ਅਤੇ ਪਲੱਸ ਜਦੋਂ ਇੱਥੇ ਆ ਜਾਂਦੇ ਆ ਅਤੇ ਸਾਡੇ ਇੱਥੇ ਆ ਲਾਊਂਜ ਬਣਿਆ ਵਾ ਬਹੁਤ ਸੋਹਣਾ, ਪਲੱਸ ਸਾਡੇ ਕੋਲ ਵਾਸ਼ਰੂਮਸ ਆ ਸਟੈਂਡਰਡਾਈਜ਼ ਅਤੇ ਆਫਿਸਸ ਬਣੇ ਹੋਏ ਆ ਅਤੇ ਰੂਮ ਵੀ ਬਣਾਇਆ ਵਾ। ਪਰ ਜਦੋਂ ਕਈ ਜ਼ਿਆਦਾ ਸ਼ੂਟਰ ਆ ਜਾਂਦੇ ਤਾਂ ਅਸੀਂ ਨਾ ਇੱਕ ਹੋਟਲ ਨਾਲ ਟਾਈ ਅਪ ਕਰ ਲੈਂਦੇ ਹਾਂ, ਇੱਥੇ ਵੀਹ ਪੱਚੀ ਕਮਰੇ ਸਬਸਿਡਾਈਜ਼ ਰੇਟ 'ਤੇ ਮਿਲ ਜਾਂਦੇ ਅਤੇ ਫਿਰ ਉਹ ਈਜ਼ੀ ਹੋ ਜਾਂਦਾ। ਨਾਰਮਲੀ ਜਦੋਂ ਸ਼ੂਟਰ ਆਉਂਦੇ ਆ ਸਾਡੇ ਕੋਲ ਅਰਾਊਂਡ ਗੇਮਸ ਦੇ ਵਿੱਚ ਸੌ ਤੋਂ ਡੇਢ ਸੌ ਸ਼ੂਟਰ ਆਉਂਦਾ, ਤਾਂ ਅਸੀਂ ਉਹਨਾਂ ਨੂੰ ਹੈਲਪ ਕਰਾ ਦਿੰਦੇ ਹਾਂ ਕਿ ਆਹ ਹੋਟਲਾਂ 'ਚ ਬੁੱਕ ਕਰਾ ਦਿੰਦੇ ਹਾਂ, ਕਿਉਂਕਿ ਸਾਡੀ ਇੱਕ ਲੋਕਲ ਅਗਲੇ ਨੂੰ ਇਹ ਲੱਗਦਾ ਦਿੱਲੀ ਵਾਲੇ ਨੂੰ ਜਾਂ ਰਾਜਸਥਾਨ ਵਾਲੇ ਨੂੰ ਕਿ ਯਾਰ ਬਠਿੰਡਾ ਜਾ ਰਹੇ ਹਾਂ, ਭੁੱਚੋ ਮੇ ਹਮਾਰੀ ਹੈਲਪ ਕਿਆ ਹੋਏਗੀ। ਉਸ ਚੱਕਰ 'ਚ ਹੀ ਉਹ ਬੰਦਾ ਸ਼ੂਟਰ ਕਈ ਵਾਰ ਪਾਰਟੀਸਪੇਟ ਹੀ ਨਹੀਂ ਕਰਦਾ। ਅਸੀਂ ਉਹਨਾਂ ਦੀ ਹੈਲਪ ਕਰਾ ਦਿੰਦੇ ਹਾਂ ਅਤੇ ਸੌਖਾ ਤਰੀਕਾ। ਬਾਕੀ ਤਾਂ ਸਾਰਾ ਇਨਫਰਾਸਟਰਕਚਰ ਸਾਡੇ ਕੋਲ ਹੈਗੇ ਆ ਪ੍ਰੋਪਰ, ਇੱਥੇ ਆ ਕੇ ਰਹਿ ਵੀ ਸਕਦੇ ਆ ਲੋਕ।
ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ, ਗੂਗਲ 'ਤੇ ਸਰਚ ਕਰਨਾ ਹੈ ਜੀ, ਇਸ ਰੇਂਜ ਨੂੰ ਕਿਵੇਂ ਲੱਭਿਆ ਜਾ ਸਕਦਾ, ਕਿਹਨਾਂ ਦੇ ਨਾਂ 'ਤੇ ਹੈ?
ਇਹ ਜੀ ਭੁੱਚੋ ਵਿਲੇਜ ਭਾਈ ਦਵਿੰਦਰ ਸਿੰਘ ਸਿੱਧੂ ਗਨ ਕਲੱਬ ਦੇ ਨਾਮ 'ਤੇ। ਭਾਈ ਦਵਿੰਦਰ ਸਿੰਘ ਮੇਰੇ ਫਾਦਰ ਸਾਹਿਬ ਹੋ ਗਏ, ਅਸੀਂ ਉਹਨਾਂ ਨਾਮ 'ਤੇ ਰੱਖਿਆ ਭੁੱਚੋ ਵਿਲੇਜ ਭਾਈ ਦਵਿੰਦਰ ਸਿੰਘ ਸਿੱਧੂ ਗਨ ਕਲੱਬ। ਤੁਹਾਨੂੰ ਪੁਆਇੰਟ ਇੱਥੇ ਐਗਜ਼ੈਕਟ ਆ ਜਾਊਗਾ।
ਤੇ ਤੁਹਾਡੇ ਨਾਲ ਇਹ ਜਿਹੜੀ ਸਾਰੀ ਕਹਾਣੀ ਬਣ ਗਈ ਹੈ, ਜਦੋਂ ਕੋਈ ਚੀਜ਼ ਬਣ ਜਾਂਦੀ ਹੈ ਸਕੂਨ ਵੀ ਆਉਂਦਾ ਹੈ ਤੇ ਬੰਦੇ ਨੂੰ ਲੱਗਦਾ ਹੁੰਦਾ ਇਹਨੂੰ ਅੱਗੇ ਵਧਾਈ ਚੱਲੀਏ, ਵਧਾਈ। ਫਿਊਚਰ ਕੀ ਦੇਖਦੇ ਹੋ, ਫਿਊਚਰ 'ਚ ਕੀ ਹੋਰ ਇਹਦੇ 'ਤੇ ਡਿਵੈਲਪਮੈਂਟ ਕਰਨ ਦਾ ਵਿਚਾਰ ਹੈ?
ਦੇਖੋ ਜੀ, ਇਹਦੇ ਵਿੱਚ ਫਿਊਚਰ ਇਹ ਹੈ, ਇੱਕ
ਗੋਲਫ ਵਰਗਾ ਗਰਾਸ ਹੈ, ਗੋਲਫ ਗਰਾਊਂਡ ਵੀ ਬਣਾਉਂਗੇ?
ਗੋਲਫ ਹਾਂ ਉਹ ਬਣਾਉਣਾ ਪਊਗਾ, ਉਹ ਜ਼ਰੂਰੀ ਵੀ ਹੈ ਕਿਉਂਕਿ ਠੀਕ ਹੈ ਬਣਾ ਸਕਦੇ ਹਾਂ ਉਹ ਤਾਂ ਅਸੀਂ
ਹਾਂ, ਬਠਿੰਡੇ ਟਿੱਬਿਆਂ ਵਾਲੇ ਹੁਣ ਗੋਲਫ ਕਿਹੜਾ ਕਰਨਗੇ?
ਗੋਲਫ ਖੇਡਣਗੇ, ਜ਼ਰੂਰੀ ਵੀ ਹੈ ਬਠਿੰਡੇ ਵਾਲਿਆਂ ਕੋਲੇ।
ਹਾਂਜੀ
ਅਸੀਂ ਤਾਂ ਇਹ ਸੋਚਦੇ ਹਾਂ ਕਿ ਜੋ ਗੋਲਫ ਕਲੱਬਸ ਹੁੰਦੇ ਆ ਨਾ ਜੀ, ਗੋਲਫ ਕਲੱਬਸ ਦੇ ਵਿੱਚ ਨਾ ਰੈਜ਼ੀਡੈਂਸ਼ੀਅਲ ਅਪਾਰਟਮੈਂਟਸ ਹੁੰਦੇ ਆ ਜਾਂ ਹਾਊਸਿਸ ਹੁੰਦੇ ਆ, ਕਿਉਂਕਿ ਜਦੋਂ ਅਸੀਂ ਬਾਹਰ ਗੱਲ ਕਰ ਰਹੇ ਸੀ ਉਹਨਾਂ ਨੇ ਆਈਡੀਆ ਦਿੱਤਾ, ਕਹਿੰਦੇ ਜੀ ਤੁਸੀਂ ਨਾ ਇੱਥੇ ਜਿਵੇਂ ਹਾਫ ਏਕੜ ਅਗਲਿਆਂ ਨੂੰ ਪਲੋਟਸ ਦੇ ਦਿਓ ਅਤੇ ਮੈਂਬਰਸ਼ਿਪ ਫ੍ਰੀ ਦੇ ਦਿਓ ਕਿ ਜਿਹੜੇ ਕਿਸੇ ਨੇ ਆਉਣਾ ਉਹ ਆਪਦਾ ਇੱਥੇ ਆ ਕੇ ਰਹੇ।
ਹਾਂਜੀ,
ਸਾਡੇ ਕੋਲ ਤਾਜ ਗਰੁੱਪ ਵਾਲੇ ਆਏ ਸੀ, ਉਹ ਤਾਜ ਗਰੁੱਪ ਵਾਲੇ ਕਹਿੰਦੇ ਜੀ ਕਿ ਅਸੀਂ we want to make a Taj experience, ਜਿਵੇਂ ਤਾਜ ਸਫਾਰੀ ਆ, ਤਾਜ ਐਕਸਪੀਰੀਅੰਸ। ਐਕਸਪੀਰੀਅੰਸ ਕੀ ਮੀਨਸ? ਕਹਿੰਦੇ ਜੀ ਜਦੋਂ ਤੁਸੀਂ ਇੱਥੇ ਆ ਕੇ ਗਨਸ ਦੇਖਦੇ ਆ, ਨਾਰਮਲੀ ਇੰਡੀਆ ਦੇ ਵਿੱਚ ninety nine point nine percent people ਨੇ ਗਨਸ ਤੋਂ ਸੁਣੀਆਂ, ਪਿਕਚਰਾਂ ਦੇਖੀਆਂ, ਪਰ ਆਪਣੇ ਪੰਜਾਬੀਆਂ ਨੇ ਤਾਂ ਬਹੁਤ ਦੇਖੀਆਂ।
ਦੇਖਿਆ ਨਹੀਂ। ਹੂੰ ਹੂੰ ਹੂੰ।
ਨਾਰਮਲ ਉਹ ਉਹਨਾਂ ਨੂੰ ਐਕਸਪੀਰੀਅੰਸ ਉਹ ਸੋਚ ਰਹੇ ਆ ਕਿ ਕੋਈ ਇਹੋ ਜਿਹੇ ਅਪਾਰਟਮੈਂਟਸ ਬਣਾਈਏ ਸੋ that more better ਬਣ ਜੇ, because otherwise ਜੇ ਤੁਸੀਂ ਕਹੋ It is not that profitable venture.
ਹਾਂਜੀ ਹਾਂ,
ਇਹਦੇ 'ਚ ਗਵਰਨਮੈਂਟ ਜਿਹੜੀਆਂ ਹੈਗੀਆਂ, ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ, ਉਹਨਾਂ ਕੋਲ ਸਪੋਰਟਸ ਦੇ ਵਿੱਚ ਐਲੋਕੇਟਡ ਫੰਡਸ ਨਹੀਂ ਹੈਗੇ।
ਅੱਛਾ, ਜੇ ਕਿਸੇ ਨੇ ਵੇਖਣ ਆਉਣਾ ਹੈ, ਮੈਨੂੰ ਤਾਂ ਇੱਥੇ ਆ ਕੇ ਲੱਗਿਆ ਵੀ ਮੈਂ ਭੁੱਚੋ ਬੈਠਾ।
ਹਾਂਜੀ ਹਾਂ, ਬਸ ਇਹੀ ਤਾਂ ਗੱਲ ਆ।
ਇਹ ਬਹੁਤ ਵੱਡਾ ਸਵਾਲ।
ਨਹੀਂ, ਉਹ ਉਹਦੇ ਕਰਕੇ ਇੰਨੇ ਸੋਹਣੀ ਬਣਾਈ ਆ ਕਿ ਜਦੋਂ ਬੰਦਾ ਆਵੇ, ਤੁਸੀਂ ਹੁਣ ਸੌ ਬੰਦੇ ਨੂੰ ਜਾ ਕੇ ਦੱਸੋਗੇ, ਤੁਸੀਂ ਕਹੋਗੇ ਬ- ਬਾਈ ਦੇਖ ਕੇ ਆਣੇ, ਭਾਵੇਂ ਉਹ ਪਹਿਲਾਂ ਬਲੀਵ ਨਹੀਂ ਕਰਨਗੇ ਕਿ ਯਾਰ ਭੁੱਚੋ ਚ ਸ਼ੂਟਿੰਗ ਰੇਂਜ।
ਹਾਂਜੀ ਹਾਂਜੀ
ਪਹਿਲਾਂ ਤਾਂ ਸ਼ੂਟਿੰਗ ਰੇਂਜ ਅਗਲਾ ਕਹਿੰਦਾ ਯਾਰ ਨਾਰਮਲ ਸਟਿਲ ਗਨ ਵਾਲੀ, ਪਰ ਜਿਹੜਾ ਇੱਥੇ ਅਸੀਂ ਐਕਸਪੀਰੀਅੰਸ ਦੇ ਰਹੇ ਹਾਂ, ਸਕੂਨ ਆ, ਜਦੋਂ ਆਪਾਂ ਤੁਸੀਂ ਗੱਲ ਕਰਦੇ ਹਾਂ ਜਾਂ ਆਪਾਂ ਘੁੰਮਦੇ ਹਾਂ ਬਾਹਰ, ਉਹ ਸਕੂਨ ਬੜਾ।
ਹੂੰ
ਫਿਰ ਉਸ ਤੋਂ ਬਾਅਦ ਸੋਨਾ ਆਪੇ ਜੀ ਕਰਦਾ। ਦੇਖੋ, ਹਰੇਕ ਬੰਦਾ ਜਿਹੜਾ ਹੈਗਾ ਨਾ, ਆਪ ਜਿਹੜਾ ਆਪ ਅਚੀਵ ਨਹੀਂ ਕਰ ਪਾਉਂਦਾ, ਉਹ ਬੱਚੇ ਦੇ ਵਿੱਚ ਦੇਖ ਕੇ ਕਰਦਾ।
ਬਿਲਕੁਲ, ਮਾਪਿਆਂ ਦੇ ਸੁਪਨੇ ਉਹਦੀ ਔਲਾਦ ਹੁੰਦੀ ਹੈ,
ਯੈਸ। ਤੇ ਹੁਣ ਸ਼ੂਟਿੰਗ ਦੇ ਵਿੱਚ ਮੈਂ ਜੋ ਕਹਿਣਾ ਹੁੰਦਾ, ਜਾਂ ਇਹਦੇ 'ਚ ਜ਼ਿਆਦਾ ਨਾ if and but ਹੈ ਨਹੀਂ, ਜਾਂ ਤਾਂ ਤੁਸੀਂ ਉਹਨੂੰ ਕਲੇ ਨੂੰ ਤੋੜੋਗੇ ਜਾਂ ਨਹੀਂ ਤੋੜੋਗੇ, ਵਿਚਾਲੇ ਹੈ ਨਹੀਂ।
ਵਿਚਾਲੇ ਕੁਛ ਨਹੀਂ ਹੈ,
ਇਹਦੇ ਚ ਆਏ ਤਾਂ ਹੈ ਨਹੀਂ ਯਾਰ ਹਮੇਂ ਲੈਫਟ ਹੈਂਡ ਬੈਟਸਮੈਨ ਨਹੀਂ ਚਾਹੀਏ, ਰਾਈਟ ਵਾਲਾ ਚਾਹੀਏ।
ਵਿਕਟ ਕੀਪਰ ਚਾਹੀਦਾ, ਇਹ 'ਚ ਤਾਂ ਗੋਲੀ ਹੈ ਤੇ ਸਾਹਮਣੇ ਨਿਸ਼ਾਨਾ ਹੈ।
ਜੇ ਤੁਸੀਂ ਮਾਰ ਗਏ, ਤੁਹਾਨੂੰ ਕੋਈ ਰੋਕ ਹੀ ਨਹੀਂ ਸਕਦਾ।
ਹੂੰ
ਕੋ- ਕੋਈ ਦੇਖੋ ਨਾ ਮੈਂ ਰੋਕ ਸਕਦਾ। If you are performing hundred out of hundred, you will go on top. ਤਾਂ ਹੀ ਮੈਨੂੰ ਲੱਗਦਾ ਆਪਣੇ ਮੈਡਲ ਆ ਰਹੇ ਆ ਇੰਡੀਆ 'ਚ, ਹੋਰ ਜ਼ਿਆਦਾ ਮੈਡਲ 'ਚ ਆਈ ਸ਼ੂਟਿੰਗ 'ਚ ਰਹੇ ਆ, ਕਿਉਂਕਿ ਇਹਦੇ 'ਚ if and but ਹੀ ਹੈ ਨਹੀਂ।
ਤੁਹਾਡੇ ਤੇ ਕਹਾਣੀ ਘੁੰਮਦੀ ਹੈ ਬਸ, ਤੁਸੀਂ ਆਪਦੀ ਗੇਮ ਦੇ ਆਪ ਹੀ ਕੈਪਟਨ ਹੋ, ਆਪ ਆਪ ਹੀ ਸਾਰੇ ਪੱਖ ਵੇਖਣੇ ਆ।
ਹਾਂ, ਆਪ ਹੀ ਕੈਪਟਨ ਹੋ, ਬਸ ਸਹੀ ਗੱਲ ਹੈ। ਉਹ ਸਰ ਬੈਸਟ ਗੇਮ ਮੈਂ ਕਹਿੰਦਾ।
ਹਾਂਜੀ
ਹੁਣ ਬੱਚੇ ਜੇ ਵਧੀਆ ਤਾਂ ਤੁਸੀਂ ਟੌਪ ਤੇ ਹੋ, ਨਹੀਂ ਤਾਂ ਵਿੱਚ ਵਿਚਾਲੇ ਤਾਂ ਹੈਗੇ ਹੋ।
ਜੀ। ਅੱਛਾ, ਕੁਝ ਚੀਜ਼ਾਂ ਮੈਂ ਇਹ ਵੀ ਪੁੱਛਣੀ ਚਾਹੁੰਦਾ, ਜੇ ਕੋਈ ਸ਼ੂਟਰ ਆਉਂਦਾ ਉਹਦੇ ਉਹਨੂੰ ਸਾਧਨ ਚਾਹੀਦੇ ਹੈ, ਗਨਜ਼ ਹੈ, ਹੋਰ ਚੀਜ਼ਾਂ, ਜੇ ਉਹਨੇ ਕਿਸੇ ਤਰੀਕੇ ਨਾਲ ਤੁਹਾਡੇ ਤੋਂ ਤੁਸੀਂ ਉਪਲਬਧ ਕਰਾਉਂਦੇ ਹੋ?
ਕਰਾਣੇ ਆ ਅਸੀਂ ਕਰ ਦਿੰਦੇ ਆ। ਇੱਥੇ ਕਲੱਬ ਦੇ ਵਿੱਚ ਗਨਸ ਰੱਖੀਆਂ ਹੋਈਆਂ, ਉਹਨੂੰ ਟ੍ਰੇਨਿੰਗ ਵੀ ਦਿੰਦੇ ਆ ਕਿ ਕਿਵੇਂ ਚਲਾਉਣੀ ਆ, ਕਿਵੇਂ ਫਾਇਰ ਕਰਨਾ, ਉਹ ਸਾਰਾ ਕੁਝ ਦਿੰਦੇ ਆ ਅਸੀਂ, ਕਰਾ ਦਿੰਦੇ ਹਾਂ,
ਤਾਂ ਤੁਸੀਂ ਉਪਲਬਧ ਕਰਾਓ। ਬਹੁਤ ਚੰਗਾ ਲੱਗਿਆ ਤੇ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ ਕਿ ਇੰਨੀ ਖੂਬਸੂਰਤ ਰੇਂਜ ਟਿੱਬਿਆਂ 'ਚ, ਕਹਿੰਦੇ ਹੁੰਦੇ ਨਾ ਖੂਬਸੂਰਤੀ, ਐਨ ਲੱਗਦਾ ਹੀ ਨਹੀਂ ਵੀ ਅਸੀਂ ਭੁੱਚੋ ਬੈਠੇ ਹਾਂ।
ਬਣਾਤੀ।
ਤੇ ਇਹ ਸ਼ਬਦ ਹੈ ਜਿਹੜੇ ਇਹ ਇੱਥੇ ਆ ਕੇ, ਕਿਉਂਕਿ ਕੈਮਰੇ 'ਚ ਅਹਿਸਾਸ ਤਾਂ ਨਹੀਂ ਦਿਖਾਏ ਜਾ ਸਕਦੇ, ਅਹਿਸਾਸ ਨੂੰ ਤਾਂ ਇੱਥੇ ਹੀ ਤੁਸੀਂ ਪ੍ਰੈਕਟੀਕਲੀ ਜਾਮਾ ਪਹਿਨਾ ਸਕਦੇ ਹੋ।
ਠੀਕ ਹੈ,
ਬਹੁਤ ਚੰਗਾ ਲੱਗਿਆ ਸਿੱਧੂ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਇਹ ਕਾਰਵਾਂ ਅੱਗੇ ਵੱਧਦਾ ਰਹੂਗਾ।
ਤੁਹਾਨੂੰ ਸ਼ੂਟਿੰਗ ਵੀ ਕਰਾਵਾਂਗੇ।
ਧੰਨਵਾਦ, thank you.
Thank you.